ਦੇਖੋ ਇਹ ਜਿਹੜੀ ਕਾਲ ਹੈ ਇਹ 13 ਤਰੀਕ ਦੀ ਕਾਲ ਸਰਦਾਰ ਸਰਮ ਸਿੰਘ ਪੰਦੇਰ ਸਾਹਿਬ ਦਾ ਜਿਹੜਾ ਇੱਕ ਫਾਰਮ ਹੀ ਨਹੀਂ ਬਣਾਇਆ ਉਤਰੀ ਭਾਰਦੀਆਂ ਜਥੇਬੰਦੀਆਂ ਕਿਸਾਨ ਮਜ਼ਦੂਰ ਮੋਰਚਾ ਔਰ ਸਰਦਾਰ ਜਗਜੀਤ ਸਿੰਘ ਢੱਲੇਵਾਲ ਦਾ ਇਹਨਾਂ ਦੋ ਫਾਰਮਾਂ ਨੇ ਕਾਲ ਦਿੱਤੀ ਸੀ ਔਰ ਉਸ ਕਾਲ ਦੇ ਮੁਤਾਬਕ 13 ਤਰੀਕ ਨੂੰ ਪੂਚਕਰਨਾ ਦਿੱਲੀ ਵੱਲ ਉਹਦੀਆਂ ਤਿਆਰੀਆਂ ਕਿ ਭਾ ਦੇਖ ਲਓ ਕਾਫਲੇ ਆ ਰਹੇ ਟਰਾਲੀਆਂ ਦੇ ਹਜ਼ਾਰਾਂ ਹੀ ਟਰਾਲੀ ਜਿਹੜੀ ਆ ਦਿੱਲੀ ਵੱਲ ਪੂਚ ਕਰ ਰਹੀ ਹੈ ਸੋ ਉਹ ਸਾਰਾ ਹੀ ਜਿਹੜਾ ਇਹ ਤਿਆਰੀ ਕਰਕੇ ਪੰਦੇਸਰ ਸਾਹਿਬ ਆਏ ਆ ਕਿਉਂਕਿ ਅਸੀਂ ਇਹਨਾਂ ਫਾਰਮ ਤੋਂ ਬਾਹਰ ਸੀਗੇ ਅਸੀਂ ਵੀ ਹੁਣ ਇਹਨਾਂ ਨੂੰ ਪੂਰਨ ਤੌਰ ਤੇ ਸਮਰਥਨ ਦਿੱਤਾ ਹੈ ਔਰ ਅਸੀਂ ਵੀ ਇਸ ਵਿੱਚ ਸ਼ਾਮਲ ਹੋਏ ਆ ਜਾਰੀ ਬਾਕੀ ਜਾਣਕਾਰੀ ਪੰਦੇਸਰ ਸਾਹਿਬ ਅੱਜ ਪੰਦੇਸਰ ਸਾਹਿਬ ਹਜ ਤੱਕ ਜੋ ਨਿਕਲਦੇ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆ ਰਹੀ ਰੋਕਿਆ ਦਾ ਨਹੀਂ ਜਾਰੀ ਕਿੱਥੇ ਨਹੀਂ ਨਹੀਂ ਕੋਈ ਜਿਕਰ ਪਰੇਸ਼ਾਨੀ ਨਹੀਂ ਆ ਰਹੀ ਤੇ ਕਿਸ ਤਰ੍ਹਾਂ ਪੂਰੀ ਪਲੈਨਿੰਗ ਇਸ ਟਾਈਮ ਹੈ ਇਤੇ ਚੱਲਦੀ ਪਈ ਹੈ ਸਾਰੇ ਚੀਜ਼ ਦੇਖੋ ਪੂਰੇ ਦੇਸ਼ ਦੇ ਕਿਸਾਨ ਮਦਦ ਕਿਰਨ ਕਰੋੜਾ ਕਰੋ ਕੁਝ ਕਰਨਗੇ ਦਿੱਲੀ ਨੂੰ ਬਾਕੀ ਮੀਟਿੰਗਾਂ ਮੀਟਿੰਗ ਤੋਂ ਬਾਅਦ ਕੀ ਨਿਕਲਦਾ ਇਹਦਾ ਗੱਲ ਕਰਾਂਗਾ ਜੋ ਵੱਡੇ ਲੀਡਰ ਨੇ ਬਹੁਤ ਦੇਖਿਆ ਜੀ ਤਰਾਈ ਸੀ ਉਹ ਕਿਸਾਨ ਮਜੂਰ ਵਰਗੇ ਪੇਸ਼ਾਵਲ ਹੋਏ ਨੇ ਇਸੇ ਸਵਾਗਤ ਕਰਦੇ ਹੁੰਦਾ ਔਰ ਮੈਨੂੰ ਲੱਗਦਾ ਸਾਰੇ ਸਿਆਣੇ ਨੇ ਲੀਡਰ ਆਉਣ ਵਾਲੇ ਸਮੇਂ ਕੋਈ ਵੀ ਇਸ ਅੰਦੋਲਨ ਤੋਂ ਮਤਲਬ ਬਾਹਰ ਨਹੀਂ ਰਹਿੰਦੇ ਮੈਨੂੰ ਲੱਗਦੀ ਹੈ ਕਿ ਕਿ ਹਰਿਆਣਾ ਤੇ ਤਾਂ ਪੂਰੀ ਤਰ੍ਹਾਂ ਸੀਲ ਕੀਤਾ ਹੀ ਹੋਇਆ ਵੈ ਅੱਜ ਦੀ ਮੀਟਿੰਗ ਚ ਕੋਈ ਸਿੱਟਾ ਲੱਗਦਾ ਹੈ ਸ਼ਾਇਦ ਨਿਕਲ ਸਕਦਾ ਦੇਖੋ ਇਹ ਤਾਂ ਮੀਟਿੰਗ ਤੇ ਸਿਆਸਤਾਂ ਚੱਲਦਾ ਹੈ ਜਿਆਦਾ ਗੱਲ ਤਾਂ ਮੀਟਿੰਗ ਤੋਂ ਬਾਅਦ ਕਰ ਸਕਦੇ ਆ ਅਗਲਾ ਸਟਾਪ ਜਿੱਥੇ ਨੂੰ ਕਿੱਥੇ ਨੂੰ ਮੋੜਦਾ ਹੈ ਇਸ ਤੋਂ ਬਾਅਦ ਪੱਤੇਗੜ ਸਾਹਿਬ ਪੱਤੇਗੜ ਸਾਹਿਬ ਤੋਂ ਸਾਰੇ ਦੇਖੋ ਇਹ ਜਿਹੜੀ ਕਾਲ ਹੈ ਇਹ 13 ਤਰੀਕ ਦੀ ਕਾਲ ਸਰਦਾਰ ਸਰਬਜੀਤ ਸਿੰਘ ਪੰਦੇਰ ਸਾਹਿਬ ਦਾ ਜਿਹੜਾ ਇੱਕ ਫਾਰਮ ਹੀ ਨਹੀਂ ਬਣਾਇਆ ਉਤਰੀ ਭਾਰਦੀਆਂ ਜਥੇਬੰਦੀਆਂ ਕਿਸਾਨ ਮਜ਼ਦੂਰ ਮੋਰਚਾ ਔਰ ਸਰਦਾਰ ਜਗਜੀਤ ਸਿੰਘ ਢੱਲੇਵਾਲ ਦਾ ਇਹਨਾਂ ਦੋ ਫਾਰਮਾਂ ਨੇ ਕਾਲ ਦਿੱਤੀ ਸੀ ਔਰ ਉਸ ਕਾਲ ਦੇ ਮੁਤਾਬਕ 13 ਤਰੀਕ ਨੂੰ ਕੁਸ਼ ਕਰਨਾ ਦਿੱਲੀ ਵੱਲ ਉਹਦੀਆਂ ਤਿਆਰੀਆਂ ਤੇ ਪਾ ਦੇਖ ਲਓ ਕਾਫਲੇ ਆ ਰਹੇ ਟਰਾਲੀਆਂ ਦੇ ਹਜ਼ਾਰਾਂ ਹੀ ਟਰਾਲੀ ਜਿਹੜੀ ਆ ਦਿੱਲੀ ਵੱਲ ਕੂਚ ਕਰ ਰਹੀ ਹੈ ਸੋ ਉਹ ਸਾਰਾ ਹੀ ਜਿਹੜਾ ਇਹ ਤਿਆਰੀ ਕਰਕੇ ਭੰਦੇ ਸਾਹਿਬ ਆਇਆ ਕਿਉਂਕਿ ਅਸੀਂ ਇਨ ਫਾਰਮ ਤੋਂ ਬਾਹਰ ਸੀਗੇ ਅਸੀਂ ਵੀ ਹੁਣ ਇਹਨਾਂ ਨੂੰ ਪੂਨ ਤੌਰ ਤੇ ਸਮਰਥਨ ਦਿੱਤਾ ਹੈ ਔਰ ਅਸੀਂ ਵੀ ਇਸ ਵਿੱਚ ਸ਼ਾਮਲ ਹੋਏ ਹਾਂ ਜਾਰੀ ਬਾਕੀ ਜਾਣਕਾਰੀ ਭੰਦੇ ਸਾਹਿਬ ਅੱਜ ਭੰਦੇ ਸਾਹਿਬ ਹਜ ਤੱਕ ਜੋ ਨਿਕਲਦੇ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆ ਰਹੀ ਰੋਕਿਆ ਨਹੀਂ ਜਾ ਰਿਹਾ ਕਿੱਥੇ ਨਹੀਂ ਨਹੀਂ ਕੋਈ ਜਿਕਰ ਪਰੇਸ਼ਾਨੀ ਨਹੀਂ ਆ ਰਹੀ ਤੇ ਕਿਸ ਤਰ੍ਹਾਂ ਪੂਰੀ ਪਲੈਨਿੰਗ ਇਸ ਟਾਈਮ ਹੈ ਇਤੇ ਚੱਲਦੀ ਪਈ ਹੈ ਸਾਰੇ ਚੀਜ਼ ਦੇਖੋ ਪੂਰੇ ਦੇਸ਼ ਦੇ ਕਿਸਾਨ ਮਿਲੂ ਕਿਰਨ ਕਰੋੜਾ ਕਰੋੜਾ ਪੁੱਛ ਕਰਨਗੇ ਦਿੱਲੀ ਨੂੰ ਬਾਕੀ ਮੀਟਿੰਗਾਂ ਮੀਟਿੰਗ ਤੋਂ ਬਾਅਦ ਕੀ ਨਿਕਲਦਾ ਹੈ ਇਹਦਾ ਗੱਲ ਕਰਾਂਗਾ ਜਿਹੜੇ ਵੱਡੇ ਲੀਡਰ ਨੇ ਵਰਤ ਤੇ ਜੀ ਜੀਤਰਾਏ ਜੀ ਉਹ ਕਿਸਾਨ ਵਿਸੂਤ ਮੋਰਚੇ ਤੋਂ ਸ਼ਾਮਲ ਹੋਏ ਨੇ ਇਸੇ ਸਵਾਗਤ ਕਰਦੇ ਹੁੰਦਾ ਔਰ ਮੈਨੂੰ ਲੱਗਦਾ ਸਾਰੇ ਸਿਆਣੇ ਨੇ ਲੀਡਰ ਆਉਣ ਵਾਲੇ ਸਮੇਂ ਕੋਈ ਵੀ ਇਸ ਅੰਦੋਲਨ ਤੋਂ ਮਤਲਬ ਪਾਰ ਨਹੀਂ ਰਹਿੰਦੇ ਉਮੀਦ ਹੈ ਲੱਗਦੀ ਹੈ ਕਿ ਵੀ ਹਰਿਆਣਾ ਤੇ ਤਾਂ ਪੂਰੀ ਤਰ੍ਹਾਂ ਹਸੀਲ ਕੀਤਾ ਹੀ ਹੋਇਆ ਵੈ ਅੱਜ ਦੀ ਮੀਟਿੰਗ ਤੋਂ ਕੋਈ ਸਿੱਟਾ ਨਹੀਂ ਲੱਗਦਾ ਸ਼ਾਇਦ ਨਿਕਲ ਸਕਦਾ ਦੇਖੋ ਆ ਇਹ ਤਾਂ ਮੀਟਿੰਗ ਤੇ ਸਿਆਸਤਾਂ ਚੱਲਦੀਆਂ ਨੇ ਜਿਆਦਾ ਗੱਲ ਤਾਂ ਮੀਟਿੰਗ ਤੋਂ ਬਾਅਦ ਕਰ ਸਕਦੇ ਆ ਵੀ ਤੇ ਅਗਲਾ ਸਟਾਪ ਜਿੱਥੇ ਨੂੰ ਕਿੱਥੇ ਨੂੰ ਮੋੜਦਾ ਹੈ ਇਸ ਤੋਂ ਬਾਅਦ ਪੱਤੇ ਘੜ ਸਕਦੇ ਪੱਤੇ ਘੜ ਸਾਬ ਨੂੰ ਸਾਰੇ